ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਵਣ ਕਰ ਰਹੇ ਹੋ ਸੰਤ ਰਾਮ ਹੈ ਇਕੋ ਸ੍ਰੀਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ, ਛੰਨਾ ਵਾਲਿਆਂ ਦਾ ਪਵਿੱਤਰ ਜੀਵਨ। ਸਤ ਸੰਗਤ ਜੀ, ਸੰਤ ਮਹਾਰਾਜ ਜੀ ਜਿਸ ਦਰਖਤ ਦੇ ਸਾਹਮਣੇ ਬਹਿ ਕੇ ਸਿਮਰਨ ਕਰ ਗਏ, ਉਸ ਦਰਖਤ ਦੇ ਬੈਠਣ ਵਾਲੇ ਜਾਨਵਰ ਵੀ ਆਪਣਾ ਜੀਵਨ ਸਫਲਾ ਕਰ ਗਏ। ਇਹ ਬੜੀ ਵੱਡੀ ਗੱਲ ਆ, ਇਹ ਨਾਮ ਦੀ ਤਾਕਤ ਹੈ, ਇਹ ਸਿਮਰਨ ਦੀ ਤਾਕਤ ਹੈ। ਸੰਤ ਜੀ ਮਹਾਰਾਜ ਜਿਸ ਵੇਲੇ ਸਰਦਾਰ ਚੰਨਣ ਸਿੰਘ ਜੀ ਹਮੀਰਗੜ੍ਹ ਵਾਲਿਆਂ ਨੂੰ ਬਰਕਤਾਂ ਬਖਸ਼ਦੇ ਨੇ, ਪੁੱਤਰ ਦੀ ਦਾਤ ਬਖਸ਼ਦੇ ਨੇ, ਪੁੱਤਰ ਦੀ ਦਾਤ ਦੀ ਪ੍ਰਾਪਤੀ ਹੋ ਜਾਂਦੀ ਹੈ ਉਸ ਪਰਿਵਾਰ ਨੂੰ। ਕੁਝ ਸਮੇਂ ਬਾਅਦ ਪੁੱਤਰ ਦੀ ਦਾਤ ਤਾਂ ਮਿਲ ਗਈ, ਘਰ ਵਿੱਚ ਸੁੱਖ ਤੇ ਆਰਾਮ ਨਹੀਂ ਮਿਲਿਆ। ਜੋ ਵੀ ਮਾਲ ਡੰਗਰ ਲੈ ਕੇ ਆਉਂਦੇ ਉਸ ਵਿੱਚ ਬਰਕਤ ਨਾ ਹੋਣੀ, ਦੁੱਧ ਵਿੱਚ ਬਰਕਤ ਨਾ ਰਹਿਣੀ, ਘਰ ਦੇ ਵਿੱਚ ਇਉਂ ਸੁੰਨ ਸੰਨਾਟਾ ਚੜ੍ਹਿਆ ਰਹਿਣਾ ਜਿਵੇਂ ਕੋਈ ਇਹ ਘਰ ਨਹੀਂ, ਕੋਈ ਖੰਡਰ ਹੋਵੇ। ਇੱਕ ਦਿਨ ਕੀ ਹੋਇਆ, ਭਾਈ ਭਗਤ ਸਿੰਘ ਨੇ ਸੰਤ ਜੀ ਮਹਾਰਾਜ ਦੇ ਚਰਨਾਂ ਪਾਸ ਬੇਨਤੀ ਕੀਤੀ, ਮਹਾਰਾਜ ਆਪ ਜੀ ਨੇ ਖੁਸ਼ੀਆਂ ਬਖਸ਼ ਦਿੱਤੀਆਂ, ਭੈਣ ਮੇਰੇ ਦੀ ਝੋਲੀ ਝੋਲੀ ਭਰ ਗਈ, ਆਪ ਜੀ ਨੇ ਬੜੀ ਬਰਕਤ ਬਖਸ਼ੀ। ਮਹਾਰਾਜ ਹੁਣ ਆਪ ਜੀ ਕਿਰਪਾ ਕਰੋ, ਆਪ ਜੀ ਉਸ ਘਰ ਵਿੱਚ ਚਰਨ ਪਾਓ ਵੀ ਉਹ ਘਰ ਨੂੰ, ਗ੍ਰਹਿ ਨੂੰ ਪਵਿੱਤਰ ਕਰੋ। ਸੰਤ ਜੀ ਮਹਾਰਾਜ ਭਾਈ ਭਗਤ ਸਿੰਘ ਜੀ ਦੇ ਕਹਿਣ ਤੇ ਹਮੀਰਗੜ੍ਹ ਗਏ। ਜਿਸ ਵੇਲੇ ਹਮੀਰਗੜ੍ਹ ਗਏ, ਹਮੀਰਗੜ੍ਹ ਘਰੇ ਪਹੁੰਚੇ, ਸਾਧ ਸੰਗਤ ਜੀ, ਭਾਈ ਚੰਨਣ ਸਿੰਘ ਦੇ ਪਿਤਾ ਜੀ ਕਹਿਣ ਲੱਗੇ, ਮਹਾਂਪੁਰਖੋ ਬੈਠੋ। ਜਦੋਂ ਇੱਕ ਪਲੰਗ ਲਾ ਦਿੱਤਾ, ਸੰਤ ਜੀ ਮਹਾਰਾਜ ਸੁੱਤੇ ਹੀ ਵਚਨ ਕਰਦੇ ਨੇ, ਕਹਿੰਦੇ ਭਾਈ ਕਿੱਥੇ ਬੈਠੀਏ, ਇਹ ਤਾਂ ਬਹੁਤ ਭੀੜ ਹੈ ਇੱਥੇ।
ਉਹ ਸਾਰੇ ਪਰਿਵਾਰ ਵਾਲੇ ਜੀ ਹੈਰਾਨ ਹੋਏ, ਕਹਿੰਦੇ ਮਹਾਰਾਜ ਇੱਥੇ ਕੌਣ ਹੈ? ਇੱਥੇ ਤਾਂ ਤੁਹਾਡੇ ਨਾਲ ਆਏ ਸਿੰਘ ਨੇ, ਸੇਵਾਦਾਰ ਨੇ ਭਾਈ ਭਗਤ ਸਿੰਘ ਹੋਣੀ, ਜਾਂ ਭਾਈ ਭਗਤ ਸਿੰਘ ਦੀ ਭੈਣ ਜਾਂ ਸਰਦਾਰ ਚੰਨਣ ਸਿੰਘ ਜੀ ਨੇ, ਜਾਂ ਉਹਨਾਂ ਦੇ ਪਿਤਾ ਜੀ ਨੇ, ਜਾਂ ਮੈਂ ਆ, ਹੋਰ ਤਾਂ ਇੱਥੇ ਕੋਈ ਹੈ ਨਹੀਂ। ਸੰਤ ਜੀ ਮਹਾਰਾਜ ਕਹਿਣ ਲੱਗੇ, ਭਾਈ ਕਹਿੰਦੇ ਜਿਹੜੀਆਂ ਤੁਹਾਡੀਆਂ ਸੱਤ ਪੀੜ੍ਹੀਆਂ ਅਕਾਲ ਚਲਾਣਾ ਕਰ ਗਈਆਂ, ਉਹ ਇੱਥੇ ਹੀ ਭਟਕਦੀਆਂ, ਇਸੇ ਪਰਿਵਾਰ ਵਿੱਚ ਹੀ ਰਹਿ ਰਹੀਆਂ ਹਨ। ਉਹਨਾਂ ਦੇ ਕਾਰਨ ਹੀ ਵੀ ਇਹ ਘਰ ਦੇ ਵਿੱਚ ਇੱਕ ਖੰਡਰ ਖੰਡਰ ਜਗ੍ਹਾ ਜਾਪਦੀ ਹੈ। ਸੰਤ ਜੀ ਮਹਾਰਾਜ ਕਹਿੰਦੇ, ਭਾਈ ਕਿੱਥੇ ਬੈਠੀ ਹੈ? ਫਿਰ ਜਦੋਂ ਹੱਥ ਜੋੜ ਕੇ ਬੇਨਤੀ ਕਰਨ ਲੱਗਿਆ ਸਾਰਾ ਪਰਿਵਾਰ, ਕਹਿੰਦੇ ਮਹਾਰਾਜ ਵੀ ਆਪ ਜੀ ਕਿਰਪਾ ਕਰੋ। ਸੰਤ ਮਹਾਰਾਜ ਸੰਤ ਬਾਬਾ ਕਿਰਪਾਲ ਸਿੰਘ ਜੀ ਪਲੰਘੇ ਤੇ ਬੈਠ ਗਏ। ਬੈਠ ਕੇ ਕੁਛ ਚਿਰ ਚੌਂਕੜਾ ਮਾਰਿਆ, ਕੁਛ ਚੌਂਕ ਚਿਰ ਚੌਂਕੜਾ ਮਾਰ ਕੇ ਨੇਤਰ ਬੰਦ ਕੀਤੇ, ਸਿਮਰਨ ਕੀਤਾ। ਸਾਧ ਸੰਗਤ ਜੀ, ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਨੇ ਉਹ ਸੱਤ ਪੀੜ੍ਹੀਆਂ ਦੇ ਜਿਹੜੇ ਮਰੇ ਹੋਏ ਲੋਕ ਸੀ, ਉਹਨਾਂ ਨੂੰ ਨਾਮ ਦੀ ਤਾਕਤ ਨਾਲ ਮੁਕਤ ਕਰ ਦਿੱਤਾ। ਭਾਈ ਭਗਤ ਸਿੰਘ ਦੀ ਭੈਣ ਦਾ ਘਰ ਦਗਮਗ ਦਗਮਗ ਹੋਣ ਲੱਗਿਆ। ਚੌ ਵਾਂਗੂ ਉਸ ਦਿਨ ਤੋਂ ਹੀ ਪਰਿਵਾਰ ਦੇ ਦਿਨ ਬਦਲ ਗਏ। ਸਾਧ ਸੰਗਤ ਜੀ, ਘਰ ਦੇ ਵਿੱਚ ਥਪਾਕ ਤੇ ਪ੍ਰੇਮ ਰਹਿਣ ਲੱਗਿਆ, ਕੰਮ ਦੇ ਵਿੱਚ ਬਰਕਤ ਪੈਣ ਲੱਗੀ, ਘਰ ਦੇ ਵਿੱਚ ਖੁਸ਼ੀਆਂ ਆਉਣ ਲੱਗੀਆਂ। ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਨੇ ਨਾਮ ਦੀ ਤਾਕਤ ਨਾਲ ਭਾਈ ਭਗਤ ਸਿੰਘ ਦੀ ਭੈਣ ਦਾ ਪਰਿਵਾਰ ਸੀ ਜੋ ਹਮੀਰਗੜ੍ਹ, ਸਾਧ ਸੰਗਤ ਜੀ, ਉਹ ਬੈਕੁੰਠ ਬਣਾ ਦਿੱਤਾ। ਉੱਥੇ ਨਾਮ ਸਿਮਰਨ ਦੀ ਬਾਣੀ, ਧੁਰ ਕੀ ਬਾਣੀ ਦੇ ਪਾਠ ਹੋਣ ਲੱਗੇ, ਸੁਖਮਨੀ ਸਾਹਿਬ ਦੇ ਪਾਠ ਹੋਣ ਲੱਗੇ। ਜਦੋਂ ਘਰ ਵਿੱਚ ਸਾਧ ਸੰਗਤ ਜੀ ਇਹੋ ਜਿਹੀਆਂ ਅਵਗਤ ਰੂਹਾਂ ਜਾਪਣ ਤਾਂ ਕਿਸੇ ਦਾ ਸਿਮਰਨ ਕਰਨ ਨੂੰ ਜੀ ਨਹੀਂ ਕਰਦਾ, ਚੰਗੇ ਕੰਮ ਵੱਲ ਖਿਆਲ ਨਹੀਂ ਬਣਦਾ, ਮਾੜੇ ਕੰਮਾਂ ਵੱਲ ਖਿਆਲ ਬਣਦਾ ਹੈ। ਗੁਰਬਾਣੀ ਕਹਿੰਦੀ ਹੈ, ਚੰਗਿਆਈ ਅਲਕ ਬੁਰਿਆਈ ਹੋਏ ਸੇਰ। ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਛੰਨਾ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।